ਮਸ਼ਹੂਰ ਵਲੌਗਰ Deep matharu ਨੂੰ ਤਾਂ ਤੁਸੀਂ ਸਾਰੇ ਜਾਣਦੇ ਹੋ, ਜੋ ਪਿਛਲੇ ਕਈ ਸਮੇਂ ਤੋਂ ਵਿਵਾਦਾਂ ਦੇ ਵਿੱਚ ਚੱਲਦਾ ਆ ਰਿਹਾ ਸੀ ਤੇ ਹੁਣ ਉਸ ਦੇ ਬਾਰੇ ਨਿਕਲ ਕੇ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ, ਜਿਸ ਤੋਂ ਬਾਅਦ ਉਹ ਫਿਰ ਤੋਂ ਟਰੋਲਿੰਗ ਦਾ ਸ਼ਿਕਾਰ ਹੋ ਰਿਹਾ ਹੈ। ਹਾਲ ਹੀ ਦੇ ਵਿੱਚ ਉਸ ਨੇ ਆਪਣੇ YouTube channel ਤੇ ਆਪਣਾ ਨਵਾਂ ਗੀਤ ਬੇਵਫਾਈ ਰਿਲੀਜ਼ ਕੀਤਾ ਹੈ ਤੇ ਇਸ ਗਾਣੇ ਦੀ ਵੀਡੀਓ ਦੇ ਵਿੱਚ ਉਸ ਨੇ ਆਪਣੀ ਐਕਸ ਗਰਲਫ੍ਰੈਂਡ ਨੂੰ ਲਿਆ ਹੈ, ਜਿਸ ਦੇ ਪਿੱਛੇ ਉਸ ਨੇ ਦਵਾਈ ਪੀ ਕੇ ਮਰਨ ਦੀ ਕੋਸ਼ਿਸ਼ ਕੀਤੀ ਸੀ। ਤੁਸੀਂ ਦੇਖ ਸਕਦੇ ਹੋ ਗਾਣੇ ਦੇ ਵਿੱਚ ਉਸ ਨੇ ਆਪਣੀ ਗਰਲਫ੍ਰੈਂਡ ਐਕਸ, ਯਾਨੀ ਕਿ ਜੋ ਵਿਦੇਸ਼ ਵਿੱਚ ਰਹਿੰਦੀ ਸੀ, ਉਸ ਨੂੰ ਲਿਆ ਸੀ ਤੇ ਗਾਣੇ ਦੇ ਵਿੱਚ ਸਭ ਤੋਂ ਪਹਿਲਾਂ ਉਸ ਨੇ ਵੀਡੀਓ ਪਾਈ ਸੀ ਉਸ ਦਾ ਫੇਸ ਦਿਖਾ ਕੇ, ਤੇ ਫਿਰ ਉਸੇ ਹੀ ਗਾਣੇ ਦੇ ਵਿੱਚ ਉਸ ਵੀਡੀਓ ਕਾਲ ਤੇ ਆਪਣੇ ਗਰਲਫ੍ਰੈਂਡ ਦੇ ਫੇਸ ਨੂੰ ਬਲਰ ਕਰਕੇ ਦੁਬਾਰਾ ਤੋਂ ਵੀਡੀਓ ਜਿਹੜੀ ਗਾਣੇ ਦੀ ਉਹ ਪੋਸਟ ਕੀਤੀ ਗਈ ਸੀ। ਤੇ ਲੋਕਾਂ ਦੇ ਵੱਲੋਂ ਹੁਣ ਇਹ ਕਿਹਾ ਜਾ ਰਿਹਾ ਹੈ ਕਿ ਦੁਬਾਰਾ ਫਿਰ ਤੋਂ ਜਿਹੜਾ Deep matharu ਆ ਉਹ ਆਪਣੀ ਐਕਸ ਗਰਲਫ੍ਰੈਂਡ ਨੂੰ ਯਾਦ ਕਰ ਰਿਹਾ ਹੈ ਤੇ ਜਿਹੜਾ ਇਹ ਗਾਣਾ ਹੈ ਇਹ ਵੀ ਉਸੇ ਲਈ ਹੀ ਰਿਲੀਜ਼ ਕੀਤਾ ਹੈ ਤੇ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹ ਸਭ ਭਾਵਨਾਵਾਂ ਉਸੇ ਗਰਲਫ੍ਰੈਂਡ ਦੇ ਲਈ ਹਨ। ਹਾਲਾਂਕਿ ਕਈ ਲੋਕਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ Deep matharu ਦੀ ਪਤਨੀ ਸੰਦੀਪ ਇਸ ਗੱਲ ਤੇ ਜਿਹੜਾ ਨਿਰਾਸ਼ ਹੋਈ ਹੈ Deep matharu ਦੇ ਨਾਲ ਤੇ ਕਾਫੀ ਕੁਝ ਅਵਾ ਤਵਾ ਲੋਕਾਂ ਦੇ ਵੱਲੋਂ ਬੋਲਿਆ ਜਾ ਰਿਹਾ ਹੈ। ਬਾਕੀ ਅਸੀਂ ਤਾਂ ਇਹੀ ਕਹਿੰਦੇ ਹਾਂ ਕਿ ਇਹ ਸਿਰਫ ਗਾਣਾ ਹੈ ਤੇ ਹੋ ਸਕਦਾ ਹੈ ਕਿ ਇਹ ਉਸ ਦੀਆਂ ਨਿੱਜੀ ਭਾਵਨਾਵਾਂ ਹੁਣ ਦੇ ਲਈ ਜਾਂ ਪਹਿਲਾਂ ਵਾਲੀਆਂ ਹੋਣ, ਇਸ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ, ਪਰ ਅਸੀਂ ਇਹ ਕਹਿ ਸਕਦੇ ਹਾਂ ਕਿ ਕਿਸੇ ਨੂੰ ਬਿਨ ਵਜ੍ਹਾ ਟਰੋਲ ਕਰਨਾ ਚੰਗੀ ਗੱਲ ਨਹੀਂ ਹੈ। ਬਾਕੀ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ ਉਹ ਵੀ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਤੇ ਬਾਕੀ ਤੁਸੀਂ ਉਸ ਦੇ YouTube channel ਉੱਪਰ ਜਾ ਕੇ ਪੂਰਾ ਗਾਣਾ ਜ਼ਰੂਰ ਸੁਣਿਓ ਤੇ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।